ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੱਚਖੰਡ ਵਾਸੀ ਮਹਾਂਪੁਰਸ਼ ਬਾਪੂ ਬਾਬਾ ਯੋਧਾ ਸਿੰਘ ਸਾਹਿਬ ਜੀ, ਸ਼ਹੀਦ ਗਿਆਨੀ ਦਵਿੰਦਰ ਸਿੰਘ ਜੀ ਚੈਨਪੁਰ ਵਾਲੇ, ਉਹਨਾਂ ਦੀ ਸਾਲਾਨਾ ਬਰਸੀ ਕੱਲ੍ਹ ਨੂੰ ਬੜੇ ਸ਼ਰਧਾ ਭਾਵਨਾ ਨਾਲ ਅਜਨਾਲੇ ਦੀ ਅਤੇ ਇਲਾਕੇ ਦੀ ਸੰਗਤ ਨਾਲ, ਸੰਗਤ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ। ਇਹ ਸੰਗਤ ਨੂੰ ਅਪੀਲ ਆ ਜੀ, ਬਹੁਤ ਤਗੜੇ ਜਥੇ ਆ ਰਹੇ ਆ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਲੈਣ ਵਾਸਤੇ। ਸਾਰੀ ਸੰਗਤ ਨੂੰ ਅਪੀਲ ਆ ਵੀ ਵੱਧ ਚੜ੍ਹ ਕੇ ਸੰਗਤ ਇਸ ਸਮਾਗਮ 'ਚ ਹਾਜ਼ਰੀ ਭਰੇ। ਇੰਨੀ ਕੁ ਬੇਨਤੀ ਆ ਸੰਗਤ ਦੇ ਚਰਨਾਂ ਵਿੱਚ। ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਜੋਧਾ ਸਿੰਘ ਜੀ, ਸ਼ਹੀਦ ਗਿਆਨੀ ਬਾਬਾ ਦਵਿੰਦਰ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਸਾਲਾਨਾ ਬਰਸੀ ਕਰਾਈ ਜਾ ਰਹੀ ਆ। ਸੋਲਾਂ ਨਵੰਬਰ ਦਿਨ ਐਤਵਾਰ ਨੂੰ ਕਰਾਈ ਜਾ ਰਹੀ ਆ ਤੇ ਮੁੱਖ ਸੇਵਾਦਾਰ ਬਾਬਾ ਜੋਧਵੀਰ ਸਿੰਘ ਅਤੇ ਇਲਾਕੇ ਦੀਆਂ ਸੰਗਤਾਂ ਨਾਲ ਜੇ ਸੰਯੋਗ ਦੇ ਨਾਲ ਕਰਵਾਈ ਜਾ ਰਹੀ ਆ। ਤੇ ਇਹਦੇ ਵਿੱਚ ਪਹੁੰਚ ਰਹੇ ਜਥੇ ਨੇ ਭਾਈ ਸੁਖਦੇਵ ਸਿੰਘ ਜੀ ਪੰਨਾ ਸਾਹਿਬ ਵਾਲੇ, ਆਪਣੇ ਭਾਈ ਜਸਵੰਤ ਸਿੰਘ ਜੀ ਪਰਵਾਨਾ, ਅਨ ਭਾਈ ਅਨੋਖ ਸਿੰਘ ਜੀ ਰਾਗੀ ਜਥਾ, ਕਵਿਸ਼ਰੀ ਜਥਾ ਭਾਈ ਜੋਗਾ ਸਿੰਘ ਜੀ ਭਾਗੋ ਵਾਲੀਆ ਤੇ ਕਵਿਸ਼ਰੀ ਜਥਾ ਭਾਈ ਗੁਰਪ੍ਰੀਤ ਸਿੰਘ ਨੰਗ ਸਸੋੜੀਆਂ ਵਾਲੇ, ਢਾਡੀ ਜਥਾ ਬੀਬੀ ਜਸਵੀਰ ਕੌਰ ਜੱਸ, ਕਥਾਵਾਚਕ ਭਾਈ ਜਜਵਿੰਦਰ ਸਿੰਘ ਜੀ, ਭਾਈ ਬਲਕਾਰ ਸਿੰਘ ਸਟੇਟ ਸੈਕਟਰੀ। ਬਾਕੀ ਇਲਾਕੇ ਦੀਆਂ ਸੰਗਤਾਂ ਸਾਰੇ ਸੰਯੋਗ ਨਾਲ ਕੱਲ੍ਹ ਬਰਸੀ ਕਰਾਈ ਜਾ ਰਹੀ ਹੈ ਸੋਲਾਂ ਨਵੰਬਰ ਨੂੰ। ਤੇ ਇੱਕ ਪ੍ਰਸ਼ਾਸਨ ਨੂੰ ਅਪੀਲ ਆ, ਸਾਨੂੰ ਆਪਣੇ ਰਸਤੇ ਵਿੱਚ ਮੰਡੀਆਂ ਲਾਗੇ ਬਹੁਤ ਜ਼ਿਆਦਾ ਜਾਮ ਲੱਗਦਾ, ਜਿਹਦੇ ਵਿੱਚ ਸੰਗਤ ਨੂੰ ਆਉਣ ਦੀ ਦਿੱਕਤ ਹੁੰਦੀ ਆ। ਪ੍ਰਸ਼ਾਸਨ ਨੂੰ ਅਪੀਲ ਆ ਵੀ ਕੱਲ੍ਹ ਵਾਸਤੇ ਖਾਸ ਕਰਕੇ ਉਹ ਸਾਡਾ ਇਲਾਕਾ ਸੰਗਤ ਦਾ ਪ੍ਰਬੰਧ ਕੀਤਾ ਜਾਵੇ, ਜਿਹੜਾ ਇਲਾਕੇ ਵਿੱਚ ਆਪਣਾ ਆਉਣ ਜਾਣ ਤੰਗੀ ਕਿਸੇ ਨੂੰ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।